ਹਾਂਜੀ, ਰਾਮ ਰਾਮ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਭਰਾਵੋ, ਸਭ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ ਤਾਂ ਕਿ ਹਰ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਰੋ, ਅੱਜ ਤੁਹਾਨੂੰ ਇੱਕ ਚਾਰ ਕੱਟੀਆਂ ਦਿਖਾ ਰਹੇ ਹਾਂ ਜੋ ਵਿਕਾਊ ਕੀਤੀਆਂ ਗਈਆਂ ਤੇ ਇਹਨਾਂ ਕੱਟੀਆਂ ਦੀ ਜਿਹੜੀ ਡਿਟੇਲ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਵੀਰੋ। ਇਹ ਜੋ ਵੀਰੋ ਚਾਰ ਕੱਟੀਆਂ ਹੈ, ਇਹਨਾਂ ਦੀ ਜਿਹੜੀ ਡਿਟੇਲ ਹੈ ਹੁਣ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਹ ਵੀਰੋ ਸਭ ਤੋਂ ਪਹਿਲਾਂ ਛੋਟੀ ਕੱਟੀ ਹੈ ਨੰਬਰ 1 ਤੇ। ਇਹ ਕੱਟੀ ਹੈ ਜਿਹੜੀ, ਇਹਦੀ ਉਮਰ ਹੈ 7 ਤੋਂ 8 ਮਹੀਨਿਆਂ ਦੇ ਕਰੀਬ ਹੈ ਤੇ ਵਧੀਆ ਹਾਈਟ ਹੈ ਕੱਟੀ ਦੀ। ਤੇ ਥੱਲੋਂ ਤੁਸੀਂ ਇਹਦਾ ਜਿਹੜਾ ਹੈ ਹਵਾਨਾ ਦੇਖ ਸਕਦੇ ਹੋ, ਕੱਲਾ ਕੱਲਾ ਥਣ ਲੱਗਿਆ ਹੋਇਆ ਕੱਟੀ ਦੇ। ਵਧੀਆ ਮੂੰਹ ਮੱਥਾ ਹੈ ਵੀਰੋ ਕੱਟੀ ਦਾ, ਸਿੰਗ ਜਿਹੜੇ ਹੈ ਮੋੜ ਜੇਗੀ। ਤੇ ਇਹ ਵੀਰੋ ਕੱਟੀ ਹੈ ਜੋ ਉਮਰ ਇਹਦੀ 7 ਮਹੀਨੇ ਹੈ ਤੇ ਪ੍ਰਾਈਸ ਇਹਦਾ 10,000 ਰੁਪਈਆ ਹੈ। ਹੁਣ ਵੀਰੋ ਅੱਜ ਨੰਬਰ 2 ਕੱਟੀ ਹੈ ਜਿਹੜੀ, ਇਹਦੀ ਤੁਸੀਂ ਹਾਈਟ ਤੇ ਵੇਲ ਦੇਖ ਸਕਦੇ ਹੋ, ਵਧੀਆ ਲੰਬਾਈ ਚੌੜਾਈ ਦੀ ਕੱਟੀ ਹੈ ਤੇ ਇਹਦੀ ਜੋ ਉਮਰ ਹੈ 9 ਮਹੀਨੇ ਹੈ। ਤੇ ਇਹਦਾ ਤੁਹਾਨੂੰ ਜਿਹੜਾ ਹੈ ਥੱਲੋਂ ਤੁਸੀਂ ਇਹਦੇ ਥਣ ਦੇਖ ਸਕਦੇ ਹੋ, ਕੱਲੇ ਕੱਲੇ ਆ, ਮੋਟੇ ਥਣ ਲੱਗੇ ਹੋਏ ਆ ਤੇ ਮੂੰਹ ਮੱਥਾ ਵੀ ਇਹਦਾ ਚੈੱਕ ਕਰ ਸਕਦੇ ਹੋ, ਬਿਲਕੁਲ ਕਾਲੀ ਸ਼ਾਹ ਕੱਟੀ ਹੈ, ਪੂਰੀ ਲੰਬਾਈ ਦੀ ਕੱਟੀ ਹੈ। ਤੇ ਇਹਦਾ ਜੋ ਪ੍ਰਾਈਸ ਹੈ ਵੀਰੋ ਉਹ 17,000 ਰੁਪਈਆ ਹੈ। ਹੁਣ ਆਜੋ ਵੀਰੋ ਨੰਬਰ 3 ਕੱਟੀ ਤੇ। ਇਹ ਜੋ ਕੱਟੀ ਨੰਬਰ 3 ਹੈ, ਇਹਦੀ ਤੁਸੀਂ ਪਿੱਠ ਪੁੜਾ ਦੇਖ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਤੇ ਉਮਰ ਇਹਦੀ 11 ਮਹੀਨੇ ਹੈ ਤੇ ਮੂੰਹ ਮੱਥਾ ਤੁਸੀਂ ਇਹਦਾ ਚੈੱਕ ਕਰ ਸਕਦੇ ਹੋ, ਵਧੀਆ ਹੈ, ਕਾਲੀ ਸ਼ਾਹ ਕੱਟੀ ਹੈ। ਤੇ ਪਿੱਠ ਦੀ ਤੁਸੀਂ ਚੌੜਾਈ ਇਹਦੀ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਪਿੱਠ ਦੀ ਚੌੜਾਈ। ਤੇ ਹੁਣ ਤੁਹਾਨੂੰ ਇਹਦਾ ਥੱਲੋਂ ਹਵਾਨਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਵਧੀਆ ਥਣ ਹਵਾਨੇ ਦੀ ਕੱਟੀ ਹੈ ਵੀਰੋ, ਕੱਲਾ ਕੱਲਾ ਥਣ ਲੱਗਿਆ ਹੈ ਇਹਦੇ ਵੀ। ਇਹਦਾ ਜੋ ਪ੍ਰਾਈਸ ਹੈ ਵੀਰੋ ਉਹ 22,000 ਰੁਪਈਆ। ਹੁਣ ਆਜੋ ਵੀਰੋ ਨੰਬਰ 4 ਜੋ ਕੱਟੀ ਹੈ। ਇਹ ਵੀਰੋ ਜੋ ਕੱਟੀ ਹੈ ਇਹਦੀ ਉਮਰ 1 ਸਾਲ ਹੈ ਤੇ ਇਹਦਾ ਤੁਸੀਂ ਮੂੰਹ ਮੱਥਾ ਚੈੱਕ ਕਰ ਸਕਦੇ ਹੋ, ਮੱਥੇ ਤੇ ਫੁੱਲੀ ਹੈ ਇਹਦੇ, ਸਿੰਗ ਇਹਦੇ ਮੁੜਨੇ ਸ਼ੁਰੂ ਹੋ ਗਏ ਹੈ। 1 ਸਾਲ ਦੀ ਕੱਟੀ ਹੈ, ਕ੍ਰੋਸ ਬਰੀਡ ਦੇ ਵਿੱਚ ਹੈ। ਤੇ ਇਹਦਾ ਤੁਸੀਂ ਥਣ ਲੇਵਾ ਚੈੱਕ ਕਰ ਸਕਦੇ ਹੋ, ਇਹਦਾ ਵੀ ਥਣ ਲੇਵਾ ਜਿਹੜਾ ਬਹੁਤ ਜ਼ਿਆਦਾ ਵਧੀਆ ਹੈ ਕੱਟੀ ਦਾ।
ਕੱਲਾ ਕੱਲਾ ਥਣ ਲੱਗਿਆ ਹੈ ਕੱਟੀ ਦੇ ਤੇ ਹਾਈਟ ਬਹੁਤ ਜ਼ਿਆਦਾ ਵਧੀਆ ਕੱਟੀ ਦੀ। ਇਹਦਾ ਜੋ ਪ੍ਰਾਈਸ ਹੈ ਵੀਰੋ, ਉਹ 20,000 ਰੁਪਈਆ ਹੈ। ਤਾਂ ਵੀਰੋ, ਇਹ ਚਾਰੇ ਕੱਟੀਆਂ ਵਿਕਾਊ ਕੀਤੀਆਂ ਗਈਆਂ। ਜੋ ਵੀ ਕਿਸਾਨ ਵੀਰ ਇਹਨਾਂ ਕੱਟੀਆਂ ਨੂੰ ਖਰੀਦਣ ਦਾ ਇੱਛੁਕ ਹੋਵੇ, ਉਹ ਕਾਲ 98721 52840 ਤੇ ਕਰ ਸਕਦਾ। ਤੇ ਲੋਕੇਸ਼ਨ ਹੈ ਇਹਨਾਂ ਦੀ ਖਾਸ ਲੁਧਿਆਣਾ। ਡੈਰੀ ਦੀਆਂ ਕੱਟੀਆਂ, ਚੰਗੇ ਦੁੱਧ ਰਿਕਾਰਡ ਦੀਆਂ ਮੱਝਾਂ ਦੀਆਂ ਕੱਟੀਆਂ ਵੀਰੋ। ਵੀਡੀਓ ਦੇਖਣ ਦੇ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ।